ਸਰ ਸਾਰਿਆਂ ਨੂੰ ਮੇਰੀ ਅਤਰਕੇਸ਼ਪੁਰੇ ਡਿਊਟੀ ਜਿਹੜੀ ਸਬਰੀ ਮੋੜੀ ਚੌਂਕ ਤੇ ਲੱਗੀ ਸੀਗੀ ਸਾਨੂੰ ਇਥੋਂ ਇੱਕ ਫੋਨ ਮਿਲਿਆ ਫੋਨ ਦੇ ਉੱਤੇ ਉਸ ਨਾਏ ਬੰਦੇ ਨਾਲ ਰੱਬ ਦਾ ਕੰਮ ਕੀਤਾ ਗਿਆ ਉਸ ਨੂੰ ਇੱਥੇ ਬਣਾਇਆ ਗਿਆ ਜਿਸ ਤੇ ਫੋਨ ਵਿੱਚ 1 ਲੱਖ 40 ਹਜ਼ਾਰ ਤੋਂ ਸਮਥਿੰਗ ਪੈਸੇ ਸੀਗੇ ਉਸ ਨੂੰ ਫੋਨ ਵਾਪਸ ਕਰਕੇ ਉਹਦਾ ਬੈਲੈਂਸ ਚੈੱਕ ਹੋਇਆ ਗਿਆ ਬੈਲੈਂਸ ਚੈੱਕ ਕਰਨ ਤੋਂ ਬਾਅਦ ਸੇ ਫੋਨ ਉਸ ਆਦਮੀ ਦੇ ਹਵਾਲੇ ਕੀਤਾ ਗਿਆ